ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਰਹਾਉ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਏ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੋ ਕਰਨ ਨਿਰਭੈ ਆਵੇ ਧਾਏ। ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਅੰਮ੍ਰਿਤ ਕੇ ਦਾਤੇ, ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਕੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਉਧਾਰ ਦਾਤੇ ਅੰਦਰ ਕੇ ਬੋਲੋ ਜੀ।
ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ। ਉਬਲਦੀਆਂ ਦੇਗਾਂ ਬੈਠੇ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ ਸਿੱਖੀ। ਕੇਸਾਂ ਸਵਾਸਾਂ ਦੇ ਨਾਲ ਨਿਭਾਈ, ਤਿਨਾਂ ਮਹਾਨ ਸਿੰਘ ਸਿੰਘਣੀਆਂ ਪਰਉਪਕਾਰੀ ਦੇਸ਼ ਭਗਤਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਬੋਲੋ ਜੀ। ਪ੍ਰਥਮ ਸਰਬੱਤ khalsa ਜੀ ਕੀ ਅਰਦਾਸ। ਸਰਬੱਤ khalsa ਜੀ ਕੋ ਵਾਹਿਗੁਰੂ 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 ਚਿਤ ਆਵੇ। ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ।
ਆ ਵਿਚਾਰੇ ਆਪੇ ਮੇਲੇ ਕਰਨੇ ਸਾਰੇ, ਕਿਆ ਕੋ ਕਾਰ ਕਰੇ ਵਿਚਾਰਾ, ਆਪੇ ਬਖਸ਼ ਮਿਲਾਏਗਾ। ਆਪੇ ਸਰਗੁਣ ਮੇਲੇ ਪੂਰਾ, ਸੱਚੇ ਸਤਨਾ ਬਨਸੂਰਾ। ਸਾਚਾ ਸੋਏ ਗੁਰਮੁਖ ਬਿਰਲਾ ਬੂਝੇ ਕੋਇ। ਨਾਮ ਧਾਨ ਵਸਿਆ ਕਦੇ ਅੰਤਰ, ਵਸਿਆ ਨਾਮ ਧਿਆਏ ਨਾਮ। ਸੰਤਰ ਪਵੇ ਅੰਤਰ ਮੇ ਬਾਲੇ, ਮਾਇਆ ਮੋਹ ਬੰਨਾ ਜਨ ਕਾਲੇ। ਘਰ ਕੇ ਪਾਸੇ ਕਬੂ ਨ ਛੁੱਟੇ, ਦੂਜੇ ਪੈ ਪਰਮਾਨਾ। ਜਪ ਤਪ ਸੰਜਮ ਹੋਰ ਕੋਈ ਨਹੀਂ, ਜਬ ਲਗ ਗੁਰ ਕਾ ਸ਼ਬਦ ਨਾ ਕਮਾਏ। ਗੁਰ ਕੇ ਸ਼ਬਦ ਮਿਲਿਆ ਸਭ ਪਾਇਆ, ਸੱਚੇ ਸਾਈ ਸਮਾਏ ਨਾਮ। ਕਾਮ ਕ੍ਰੋਧ ਸਗਲ ਸੰਸਾਰਾ, ਜੋ ਕਰਮ ਕਮਾਵੇ ਸਭ ਦੁੱਖ ਕਾ ਪਸਾਰਾ। ਸੋ ਭਗਵੰਤਾ ਸੋ ਗੁਣਵੰਤਾ, ਜਿਸ ਮਿਲੈ ਪਿਆਰ ਭਗਵੰਤਾ। ਨਾਨਕ ਤਾ ਸੁਖ ਸੰਪਤ ਪਾਈ, ਜਿਨੇ ਸੋ ਪਾਈ। ਹਰਗੁਣ ਸੰਗ ਪਉ ਕਰਮਾ, ਸਾਧ ਸੰਗਤ ਕੋ ਹੈ ਕਰਮਾ। ਮਨ ਬਾਚਾ ਕਰਮ ਇਰਾਦੇ ਕਰ ਹਰ ਕਾ ਨਾਮ ਕੋਟ ਲਗਤਾ ਹੈ, ਹਰ ਜਨ ਕੀਰਤਨ ਸੰਤਨ ਪਾਹੈ। ਗਿਆਨ ਖੜਕ ਕੈ ਕਿਰਪਾ ਦੀਨਾ, ਭੂਤ ਮਨ ਸਰਜਾਈ ਹੈ। ਹਰ ਕਾ ਜਾਪ ਜਪੋ ਜਪ ਜਪਨੇ, ਜੀਤ ਆਵੇ ਸੋ ਕਰ ਆਪਣੇ। ਨਾ ਕਰ ਚੁਰਾਸੀ ਨਾ ਕਰ ਦੇਖੋ, ਰਸ ਰਸ ਕਾ ਗੁਣ ਗਾਈ ਹੈ। ਖੰਡ ਬ੍ਰਹਮੰਡ ਉਦਾਰ ਸਹਾਰਾ ਦਾਤਾ, ਗੁਰ ਪ੍ਰਸਾਦ ਸਦਾ ਮਨ ਰਾਤਾ। ਸਿਮਰ ਸਿਮਰ ਜੀਵੇ ਜਨ ਤੇਰੇ, ਏਕ ਓੰਕਾਰ ਸਮਾਈ ਹੈ। ਇਕ ਜਨਾ ਕਾ ਪ੍ਰੀਤਮ ਪਿਆਰਾ, ਸੁਧ ਉਦਾਰਨ ਖਸਮ ਹਮਾਰਾ। ਸਿਮਰ ਨਾਮ ਤੁਮੇ ਸਭ ਇੱਛਾ, ਜਨ ਨਾਨਕ ਪੈਜ ਪਾਈ।
ਨਾਥੇ ਗੋਪੀਨਾਥ ਸਗਲ ਹੈ ਸਾਥੇ। ਬਾਸਦੇਵ ਨਿਰੰਜਨ ਦਾਤੇ, ਵਰਨੋ ਨਾ ਸਭ ਗੁਣ ਅੰਗਾ। ਮੁਕਤ ਮਨੋਹਰ ਲਖਮੀ ਨਾਰਾਇਣ, ਦ੍ਰੋਪਦੀ ਲਜਾ ਨਿਵਾਰ ਧਾਰਨ। ਕਬਲਾ ਕੰਤ ਕਰਹਿ ਕਤੂਹਲ, ਅਣਦ ਬਿਨੋਦੀ ਨੇਹ ਸੰਗਾ। ਅਮੋਘ ਦਰਸ਼ਨ ਮੋ ਜੋਨੀ ਸੰਭੋ ਅਕਾਲ ਮੂਰਤ, ਜਿਸ ਕਦੈ ਨਹੀਂ ਖੋ। ਅਬਿਨਾਸੀ ਅਬਗਤ ਅਗੋਚਰ, ਸਭ ਕੁਛ ਤੁਝ ਹੀ ਹੈ ਲੱਗਾ। ਸ੍ਰੀ ਰੰਗ ਬੈਕੁੰਠ।